ਬਾਈ ਜੀ, ਕੀ ਹਾਲ ਚਾਲ ਨੇ ਸੱਜਣਾਂ ਮਿੱਤਰਾਂ ਦੇ? ਹੋਰ ਠੀਕ ਠਾਕ ਹੋ? ਇਸ ਟਾਈਮ ਖੜ੍ਹੇ ਹੈਗੇ ਆ ਆਪਾਂ ਬਾਰਡਰ ਦੇ ਉੱਤੇ, ਕੈਨੇਡਾ USA border ਦੇ ਉੱਤੇ, ਜ਼ੀਰੋ ਐਵੇ ਦੇ ਉੱਤੇ। ਮੈਂ ਤੁਹਾਨੂੰ ਫਰੰਟ ਕੈਮਰੇ 'ਚੋਂ ਕਰਕੇ ਦਿਖਾਉਣਾ ਅਮਰੀਕਾ ਦਾ ਬਾਰਡਰ, ਕੈਨੇਡਾ। ਉਰਲੇ ਪਾਸੇ ਮੈਂ ਕੈਨੇਡਾ ਵਾਲੇ ਪਾਸੇ ਖੜ੍ਹਾ। ਆਹ ਜਿਹੜੀ ਛੋਟੀ ਛੋਟੀ ਤਾਰ ਆ, 3 ਫੁੱਟ, 4 ਫੁੱਟ, ਤੇ ਆਹ ਪੀਲੀ ਲਾਈਨ ਦੇ ਪਰਲੇ ਪਾਸੇ ਜਿਹੜਾ ਹੈਗਾ ਅਮਰੀਕਾ ਵਾ। ਉਹ ਦੂਰ ਤੱਕ ਜਿਹੜਾ ਉਹ ਸ਼ੈੱਡ ਦੀਂਹਦਾ, ਆਹ ਗੱਡੀਆਂ ਖੜ੍ਹੀਆਂ ਤੇ ਆਹ ਸਾਹਮਣੇ ਬੇਰੀ ਆ ਜਿਹੜੀ, ਇਹ ਅਮਰੀਕਾ ਵਾਲੇ ਪਾਸੇ ਆ। ਤੇ ਉਹ ਜਿਹੜਾ ਪਰਲੇ ਪਾਸੇ ਆ ਟਰੱਕ ਆ ਰਿਹਾ, ਇਹ ਵੀ ਅਮਰੀਕਾ ਵਾਲੇ ਪਾਸਿਓਂ ਆ ਰਿਹਾ ਵਾ ਤੇ ਮੈਂ ਕੈਨੇਡਾ ਵਾਲੇ ਪਾਸੇ ਖੜ੍ਹਾ ਵਾ। ਤੇ ਆਹ ਹੈਗਾ ਜ਼ੀਰੋ ਐਵੇ, ਇੱਧਰਲੇ ਪਾਸੇ ਸਰੀ ਆ ਤੇ ਇੱਧਰਲੇ ਪਾਸੇ ਹੈਗਾ ਐਬਸਫੋਰਡ। ਹੁਣ ਰੌਲਾ ਇਹ ਪੈਂਦਾ ਵੀ ਲੋਕ ਕਹਿੰਦੇ ਵੀ ਟਰੰਪ ਬਣ ਗਿਆ ਅਮਰੀਕਾ ਦੇ ਵਿੱਚ, ਬਈ ਉੱਥੋਂ ਟੱਪ ਟੱਪ ਕੇ ਕੈਨੇਡਾ ਵਾਲੇ ਪਾਸੇ ਆਉਣਗੇ ਲੋਕ ਟਰੰਪ ਤੋਂ ਡਰਦੇ। ਪਰ ਮੈਂ ਤੁਹਾਨੂੰ ਦੂਜੇ ਸ਼ਾਟ ਵੀ ਦਿਖਾਊਂਗਾ। ਮੈਂ 35-40 ਕਿਲੋਮੀਟਰ ਬਾਰਡਰ ਦੇ ਨਾਲ ਨਾਲ ਸਾਰਾ ਸਫ਼ਰ ਕੀਤਾ ਅੱਜ, ਮੈਨੂੰ ਕੋਈ ਵੀ ਕੈਨੇਡਾ ਵਾਲੇ ਪਾਸੇ ਬੰਦਾ ਖੜ੍ਹਾ ਨਹੀਂ ਦਿਖਿਆ, ਜਦ ਕਿ ਅਮਰੀਕਾ ਵਾਲੇ ਪਾਸੇ ਉਹਨਾਂ ਦੀਆਂ ਗੱਡੀਆਂ ਖੜ੍ਹੀਆਂ ਨੇ ਥਾਂ ਥਾਂ ਦੇ ਉੱਤੇ। ਤੇ ਦੇਖੋ ਕੀ ਬਣਦਾ, ਲੋਕ ਕੈਨੇਡਾ ਟੱਪ ਕੇ ਆਉਂਦੇ ਆ ਜਾਂ ਅਮਰੀਕਾ 'ਚ ਹੀ ਰਹਿੰਦੇ ਆ। ਹਜੇ ਤੇ ਜਨਵਰੀ ਦੇ ਵਿੱਚ ਜਾ ਕੇ ਟਰੰਪ ਨੇ ਸਹੁੰ ਚੱਕਣੀ ਆ। ਦੇਖਦੇ ਆ ਕੀ ਬਣਦਾ, ਦੇਖਦੇ ਆ ਵੀ ਇੱਧਰੋਂ ਟੱਪਣਗੇ, ਕਿਉਂਕਿ ਬਾਰਡਰ ਬਹੁਤ ਲੰਬਾ ਬਾਰਡਰ ਆ। ਇੱਥੋਂ ਸ਼ੁਰੂ ਹੁੰਦਾ ਨਾਲ ਨਾਲ BC ਤੋਂ ਲੈ ਕੇ ਐਨ ਪਰੇ ਟੋਰਾਂਟੋ ਤੱਕ ਨਾਲ ਨਾਲ ਲਾਏ ਲੱਗਦਾ ਜਾਂਦਾ ਵਾ, ਕਈ ਸਟੇਟਾਂ ਦੇ ਵਿੱਚ ਦੀ ਲੰਘਦਾ। ਦੇਖਦੇ ਆ ਕੀ ਬਣਦਾ, ਕੀ ਜੁੜਦਾ। ਤੇ ਅੱਜ ਆਪਾਂ ਇੱਧਰ ਆਏ ਸੀ ਗੇੜਾ ਮਾਰਨ, ਤੇ ਮੈਂ ਤੁਹਾਨੂੰ ਜਿਹੜੇ ਹੈਗੇ ਆ ਸ਼ਾਟ ਦਿਖਾਉਣਾ। ਆਹ ਟਰੱਕ ਵੀ ਹੈਗਾ ਜਿਹੜਾ ਅਮਰੀਕਾ ਵਾਲੇ ਪਾਸਿਓਂ ਆ ਰਿਹਾ ਹੈਗਾ। ਤੇ ਇਸ ਟਾਈਮ ਮੈਂ ਹੈਗਾ ਬਾਰਡਰ ਦੇ ਉੱਤੇ, ਕੈਨੇਡਾ ਅਮਰੀਕਾ ਬਾਰਡਰ ਦੇ ਉੱਤੇ। ਮੈਂ ਤੁਹਾਨੂੰ ਲੈ ਕੇ ਚੱਲਦਾ ਨਾਲ ਨਾਲ ਬਾਰਡਰ ਤੇ, ਤੇ ਆਹ ਸਾਹਮਣੇ ਕੈਮਰੇ 'ਚ ਦਿਖਾਉਣਾ ਅਮਰੀਕਾ ਵਾਲੇ ਪਾਸੇ ਦੀ ਬੁਰਜੀ। ਤੇ ਬਸ ਸਿਰਫ ਆਹ ਖੰਭੇ ਤੇ ਆ ਜਿਹੜਾ ਹੈਗਾ ਹਰਾ ਹਰਾ ਘਾਹ ਜਿਹਾ ਦੀਂਹਦਾ, ਇਹੀ ਵਿਚਾਲੇ ਤੇ ਆ ਬੁਰਜੀ ਅਮਰੀਕਾ ਦੀ। ਆ ਜਿਹੜੀ ਬੇਰੀ ਲੱਗੀ ਆ ਅਮਰੀਕਾ ਵਾਲੇ ਪਾਸੇ ਆ, ਤੇ ਆ ਜਿਹੜੀ ਸੜਕ ਆ ਇਹ ਕੈਨੇਡਾ ਵਾਲੇ ਪਾਸੇ ਆ। ਇਹੀ ਬਾਰਡਰ ਆ। ਆਹ ਤੁਹਾਨੂੰ ਮੈਂ ਲੱਗਿਆ ਦਿਖਾ ਦਿੰਨਾ। ਇਹ ਆ ਗੱਡੀ ਦੇ ਵਿੱਚ ਦੀ ਜੇ ਦਿਖ ਰਿਹਾ ਕੈਨੇਡਾ, ਉਰਲੇ ਪਾਸੇ ਪਰਲੇ ਪਾਸੇ ਅਮਰੀਕਾ ਵਾ। ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਗਾ ਨਾਲ ਨਾਲ ਬਾਰਡਰ ਤੇ।
ਆਹ ਰੋਡ ਆ ਬਾਈ ਜੀ ਸਾਰਾ, ਆਹ ਜਿਹੜੀ ਬੇਰੀ ਲੱਗੀ ਆ ਸਾਰੀ, ਇਹ ਅਮਰੀਕਾ ਵਾਲੇ ਪਾਸੇ ਆ ਤੇ ਆਹ ਸੜਕ ਕੈਨੇਡਾ ਵਾਲੇ ਪਾਸੇ ਆ ਤੇ ਆਹ ਖੰਭੇ ਆ ਜਿਹੜੇ, ਇਹੀ ਪਾਸੇ ਬਾਰਡਰ ਆ। ਇੱਥੇ ਕੋਈ ਤਾਰ ਨਹੀਂ ਹੈਗੀ, ਪਿੱਛੇ ਤੁਹਾਨੂੰ ਦਿਖਾਇਆ ਸੀ, ਉੱਥੇ ਤਾਰ ਸੀਗੀ ਲੱਗੀ ਹੋਈ 4-4 ਕੁ ਫੁੱਟ। ਤੇ ਆਹ ਸਾਰਾ ਅਮਰੀਕਾ ਵਾਲੇ ਪਾਸੇ ਖੇਤੀਬਾੜੀ ਆ। ਆ ਪੈਸੇ ਛੱਡੇ ਆ ਉਹ ਨਾਲ ਨਾਲ ਉਹਨਾਂ ਦੇ ਇੱਧਰਲੇ ਪਾਸੇ ਨੂੰ। ਤੇ ਆ ਜਿਹੜੇ ਬਾਕਸ ਲੱਗੇ ਆ, ਇਹ ਕੈਨੇਡਾ ਵਾਲੇ ਪਾਸੇ ਆ। ਆ ਫੇਰ ਬੁਰਜੀ ਆ ਗਈ, ਥੋੜੇ ਥੋੜੇ ਥਾਂ ਤੇ ਬੁਰਜੀਆਂ ਨੇ। ਆ ਸਾਰੀ ਖੇਤੀਬਾੜੀ, ਜ਼ਮੀਨ ਬਹੁਤ ਤਕੜੀ ਆ ਦੋਨਾਂ ਪਾਸੇ ਹੀ। ਅਮਰੀਕਾ ਵਾਲੇ ਪਾਸੇ ਤਾਂ ਇਦੋਂ ਵੀ ਤਕੜੀ ਜ਼ਮੀਨ ਆ। ਦੇਖੋ ਹੁਣ ਟਰੰਪ ਜੇ ਸਖਤਾਈ ਕਰਦਾ, ਲੋਕ ਇੱਧਰ ਟੱਪ ਕੇ ਆਉਂਦੇ ਆ ਜਾਂ ਉੱਧਰ ਹੀ ਰਹਿੰਦੇ ਆ। ਆਪਾਂ ਕਿਸੇ ਨੂੰ ਕਹਿੰਦੇ ਨਹੀਂ ਵੀ ਟੱਪ ਕੇ ਇੱਧਰ ਆਓ ਜਾਂ ਉੱਧਰ ਜਾਓ, ਇਹ ਲੋਕਾਂ ਦੀ ਮਰਜ਼ੀ ਆ। ਦੇਖੋ ਬਣਦਾ ਕੀ ਆ, ਵੀ ਕੀ ਹੁਣ ਸਖਤਾਈ ਕਰਦਾ ਟਰੰਪ ਕਿ ਜਾਂ ਉਵੇਂ ਹੀ ਚੱਲੀ ਜਾਊ। ਤੇ ਆਹ ਤੁਹਾਨੂੰ ਆ ਸਾਰਾ ਦਿਖਾਤਾ ਬਾਰਡਰ। ਇਹ ਹੈਗਾ ਬ੍ਰਿਟਿਸ਼ ਕੋਲੰਬੀਆ ਦਾ ਬਾਰਡਰ। ਪਰਲੇ ਪਾਸੇ ਵਾਸ਼ਿੰਗਟਨ ਆ, ਉਰਲੇ ਪਾਸੇ ਸਰੀ, ਐਬਸਫੋਰਡ। ਪਰਲੇ ਪਾਸੇ ਨੂੰ ਸਿਆਟਲ ਆ ਜਾਂਦਾ, ਹੋਰ ਆ ਛੋਟੇ ਛੋਟੇ ਸ਼ਹਿਰ ਉਹ ਨਾਲ ਬਾਰਡਰ ਦੇ ਲੱਗਦੇ, ਸਿਆਟਲ ਤਾਂ ਵਾਹਵਾ ਦੂਰ ਰਹਿ ਜਾਂਦਾ। ਉਧਰਲੇ ਪਾਸੇ ਗੱਡੀਆਂ ਜ਼ਰੂਰ ਖੜੀਆਂ ਨੇ, ਇਧਰਲੇ ਪਾਸੇ ਨਹੀਂ ਮੈਨੂੰ ਕੋਈ ਬੰਦਾ ਦਿਖਿਆ। ਤੇ ਇਹੀ ਸੀਗਾ ਅੱਜ ਆਪਣਾ ਮਕਸਦ, ਇੱਧਰ ਨੇ ਕੰਮ ਆਏ ਸੀ, ਨਾ ਗੇੜਾ ਮਾਰੇ, ਨਾ ਵੀਡੀਓ ਬਣਾ ਲਈ, ਨਾ ਤੁਹਾਨੂੰ ਦੱਸ ਦਿੰਨੇ ਆ। ਟਿਕਟੌਕ ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਜੀ ਬਾਰਡਰ ਤੇ ਸਖਤਾਈ ਹੋ ਗਈ, ਫਲਾਨਾ ਹੋ ਗਿਆ, ਧਿਉਂਕਾ ਹੋ ਗਿਆ, ਕੁਛ ਨਹੀਂ। ਮੈਨੂੰ ਤਾਂ ਕੋਈ ਅੱਗੇ ਵੀ ਐਵੇਂ ਹੀ ਹੁੰਦਾ, ਹੁਣ ਵੀ ਉਵੇਂ ਨਾਰਮਲ ਹੀ ਲੱਗਿਆ ਵਾ, ਕੋਈ ਬਾਹਲਾ ਫਰਕ ਨਹੀਂ ਲੱਗਿਆ ਕੋਈ। ਕੈਨੇਡਾ ਵਾਲੇ ਪਾਸੇ ਤਾਂ ਮੈਨੂੰ ਕੋਈ ਬੰਦਾ ਹੀ ਨਹੀਂ ਦਿਖਿਆ। ਅਮਰੀਕਾ ਵਾਲੇ ਪਾਸੇ ਉਹਨਾਂ ਦੀਆਂ ਬਾਰਡਰ ਸਰਵਿਸ ਏਜੰਸੀ ਦੀਆਂ ਗੱਡੀਆਂ ਖੜੀਆਂ ਨੇ। ਬਾਕੀ ਭਾਈ ਸਭ ਦੀ ਆਪੋ ਆਪਣੀ ਮਰਜ਼ੀ ਹੈ, ਕਿਸੇ ਨੇ ਕੈਨੇਡਾ ਰਹਿਣਾ, ਅਮਰੀਕਾ ਰਹਿਣਾ। ਤੇ ਆਪਾਂ ਤਾਂ ਇੱਧਰ ਕੰਮ ਗਏ ਸੀ ਤੇ ਆਉਂਦੇ ਆਉਂਦਿਆਂ ਨੇ ਆਪਾਂ ਵੀਡੀਓ ਬਣਾ ਲਿਆਂਦੀ। Thank you. ਹੁਣ ਵੀ ਆਪਾਂ ਜ਼ੀਰੋ ਹਾਈਵੇ ਤੇ ਆਈ ਜਾਂਦੇ ਆ ਤੇ ਆ ਜਿਹੜਾ ਮੇਰੇ ਸੱਜੇ ਪਾਸੇ ਥੋੜੀ ਜਿਹੀ ਤਾਰ ਲੱਗੀ ਆ, ਖਾਲ ਜਿਹਾ ਵਿਚਾਲੇ ਹੈ ਨਾ, ਮਾੜੀ ਮੋਟੀ ਤਾਰ, ਆਹ ਖਾਲ ਜਿਹਾ ਹੈਗਾ ਜਿਹੜਾ, ਤੇ ਸੱਜੇ ਪਾਸੇ USA ਆ ਤੇ ਵਿਚਾਲੇ ਖਾਲ ਜਿਹਾ ਟੱਪ ਕੇ ਉਰਲੇ ਪਾਸੇ ਕੈਨੇਡਾ ਆ ਜਾਂਦਾ। ਐਡੇ ਕੋਈ ਮਤਲਬ ਗੱਲਬਾਤ ਹੈ ਨਹੀਂ ਜਿਵੇਂ ਇੰਡੀਆ ਪਾਕਿਸਤਾਨ ਦੇ ਉੱਤੇ ਫੌਜਾਂ ਲੱਗੀਆਂ ਨੇ, ਤੋਪਾਂ ਬੀੜਾਂ ਤਾਣੀਆਂ ਨੇ, ਫੌਜੀ ਮਰਦੇ ਆ ਹਨਾ। ਇੱਥੇ ਕੋਈ ਬੰਦਾ ਵੀ ਨਹੀਂ ਮਿਲਦਾ, ਠੀਕ ਆ ਕਿ ਨਹੀਂ? ਤੇ ਗੌਰਮੈਂਟਾਂ ਸਿਆਣੀਆਂ ਦੋਨੇ ਕੈਨੇਡਾ ਅਮਰੀਕਾ ਦੀਆਂ, ਕੋਈ ਖਰਚਾ ਨਹੀਂ ਕਰਦੀਆਂ, ਕੋਈ ਫੌਜ ਨਹੀਂ ਲਾਈ, ਮਾੜੀ ਮੋਟੀ ਅਮਰੀਕਾ ਵਾਲਿਆਂ ਨੇ ਆਪਦੀ ਗੱਡੀਆਂ ਖੜ੍ਹੀਆਂ ਉਹਨਾਂ ਦੀਆਂ, ਉਹ ਵੀ ਪਰੇ ਲੁਕੀਆਂ ਜਿਹੀਆਂ ਖੜ੍ਹੀਆਂ ਨੇ, ਬੇਰੀ ਦੇ ਓਹਲੇ ਖੜ੍ਹੀਆਂ। ਹੁਣ ਥੋੜ੍ਹੀ ਜਿਹੀ ਸਿਆਲਾਂ ਦੀ ਰੁੱਤ ਸ਼ੁਰੂ ਹੋ ਗਈ, ਅੱਗੇ ਮੱਕੀ ਮੁੱਕੀ ਹੁੰਦੀ ਆ, ਤਾਂ ਮੱਕੀ ਮੁੱਕੀ ਦੇ ਵਿੱਚ ਖੜ੍ਹ ਜਾਂਦੀਆਂ ਲੁੱਕ ਕੇ ਉਹ ਗੱਡੀਆਂ। ਤੇ ਐਡਾ ਕੋਈ ਬਾਹਲਾ ਚੱਕਰ ਨਹੀਂ ਹੈਗਾ ਇੱਥੇ ਬਾਰਡਰ ਦੇ ਉੱਤੇ ਬਈ ਇੱਧਰੋਂ ਟੱਪ ਕੇ ਜਾਂ ਉੱਧਰ ਜਾ ਵੜੂ ਜਾਂ ਇੱਧਰੋਂ ਇੱਧਰ ਜਾ ਵੜੂ। ਤੇ ਇਹ ਕਹਿੰਦਾ ਜਿਹੜੀਆਂ ਅਖਬਾਰਾਂ ਨੇ, ਮੀਡੀਆ ਵਾ, ਟਿਕਟੋਕ, ਹੋਰ ਲੰਡੂ ਪੱਤਰਕਾਰ ਆ, ਇਹਨਾਂ ਨੇ ਰੌਲਾ ਬਾਹਲਾ ਪਾਇਆ ਵਾ ਜੀ ਅਮਰੀਕਾ 'ਚ ਸਖਤਾਈ ਹੋ ਗਈ, ਫੜ ਕੇ ਭੇਜ ਦੇਣੇ ਆ ਇੰਡੀਆ ਨੂੰ ਜਾਂ ਹੋਰ ਕੰਟਰੀਆਂ ਨੂੰ, ਜਾਂ ਕੈਨੇਡਾ 'ਚ ਸਖਤਾਈ ਹੋ ਗਈ। ਐਡੀ ਕੋਈ ਬਾਹਲੀ ਗੱਲਬਾਤ ਹੈ ਨਹੀਂ ਗੀ ਇੱਥੇ। ਅਸੀਂ ਇੱਥੇ ਹੀ ਰਹਿੰਦੇ ਹਾਂ, ਠੀਕ ਆ। ਮੈਂ ਬਾਰਡਰ 'ਤੇ ਜਾਂਦਾ, ਮੈਨੂੰ ਇੱਕ ਵੀ ਬੰਦੇ ਨੇ ਘੇਰਿਆ ਨਹੀਂ ਹੈਗਾ। ਜੇ ਤੁਸੀਂ ਇੰਡੀਆ ਦੇ ਵਿੱਚ ਜਾਓ, ਪਾਕਿਸਤਾਨ ਬਾਰਡਰ 'ਤੇ ਜਾਓ, ਤਾਂ ਹੁਣ ਨੂੰ ਤੁਹਾਨੂੰ ਏਅਰ ਫੋਰਸ ਵਾਲਿਆਂ ਨੇ, BSF ਵਾਲਿਆਂ ਨੇ, ਪੰਜਾਬ ਪੁਲਿਸ ਵਾਲਿਆਂ ਨੇ ਜਾਂ ਕਿਸੇ ਨਾ ਕਿਸੇ ਨੇ ਜਿਹੜਾ ਸੀਗਾ ਘੇਰ ਲੈਣਾ ਸੀ, ਜਾਂ ਏਅਰ ਫੋਰਸ ਦੇ ਜਹਾਜ਼ ਉੱਤੇ ਉੱਡਦੇ ਫਿਰਨੇ ਸੀ, ਜਾਂ ਉਹਨਾਂ ਦਾ ਕੋਈ ਨਾ ਕੋਈ ਉੱਤੇ ਡਰੋਨ ਉੱਡਦੇ ਫਿਰਨੇ ਸੀ, ਠੀਕ ਆ। ਤੇ ਇੱਥੇ ਐਡੀ ਕੋਈ ਗੱਲਬਾਤ ਹੈ ਨਹੀਂ ਗੀ।